ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ, ਚਾਹੇ ਨੌਕਰੀਆਂ ਸੰਬੰਧੀ ਹੋਣ, ਚਾਹੇ ਸਰਕਾਰੀ ਸਕੀਮਾਂ ਸੰਬੰਧੀ ਹੋਣ, ਜਾਂ ਫਿਰ ਕੋਈ ਵੀ ਫਾਰਮ ਭਰਨ ਸੰਬੰਧੀ, ਘਰ ਬੈਠੇ ਜਿਹੜੀ ਜਾਣਕਾਰੀ ਪ੍ਰਾਪਤ ਕਰਦੇ ਰਹਿੰਦੇ ਹੋ। ਸੋ ਦੋਸਤੋ, ਵੱਡੀ ਅਪਡੇਟ ਫਿਰ ਤੋਂ ਲੈ ਕੇ ਹਾਜ਼ਰ ਹੋਇਆ। ਜਿਹੜੇ ਵਿਦਿਆਰਥੀ ਦਸ ਪਲੱਸ ਟੂ ਪਾਸ ਕਰ ਚੁੱਕੇ ਨੇ, ਉਹਨਾਂ ਲਈ ਜਿਹੜੀ ਭਰਤੀ ਹੈ ਨਵੀਂ ਆ ਚੁੱਕੀ ਹੈ, ਉਹਦੇ ਬਾਰੇ ਗੱਲ ਕਰਾਂਗੇ। ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਨੇ ਕੱਢੀਆਂ ਨੇ ਇੱਕ ਸੌ ਉਣਾਸੀ ਪੋਸਟਾਂ। ਇਸ਼ਤਿਹਾਰ ਜਿਹੜਾ ਪ੍ਰਕਾਸ਼ਿਤ ਹੋਇਆ ਛੱਬੀ ਸੱਤ ਦੋ ਹਜ਼ਾਰ ਚੌਵੀ ਨੂੰ ਤੇ ਆਨਲਾਈਨ ਅਪਲਾਈ ਕਰਨ ਦੀ ਸ਼ੁਰੂਆਤੀ ਮਿਤੀ ਜਿਹੜੀ ਹੈ ਉਨੱਤੀ ਸੱਤ, ਭਾਵ ਕਿ ਕੱਲ੍ਹ ਹੈ। ਫਾਰਮ ਜਿਹੜੇ ਨੇ ਸੋਮਵਾਰ ਤੋਂ ਭਰਨੇ ਸ਼ੁਰੂ ਹੋ ਜਾਣੇ ਨੇ। ਆਨਲਾਈਨ ਅਪਲਾਈ ਸਬਮਿਟ ਕਰਨ ਦੀ ਆਖਰੀ ਮਿਤੀ ਜਿਹੜੀ ਹੈ ਵੀਹ ਅੱਠ ਦੋ ਹਜ਼ਾਰ ਚੌਵੀ ਹੈ। ਸ਼ਾਮ ਪੰਜ ਵਜੇ ਤੱਕ ਤੁਸੀਂ ਫਾਰਮ ਭਰ ਸਕੋਗੇ। ਫੀਸ ਭਰਨ ਦੀ ਆਖਰੀ ਮਿਤੀ ਹੈ ਤੇਈ ਅੱਠ ਦੋ ਹਜ਼ਾਰ ਚੌਵੀ। ਹੁਣ ਦੱਸਦੇ ਹਾਂ ਇਹਦੀ ਵਿਸਤਾਰਪੂਰਵਕ ਜਾਣਕਾਰੀ। ਅਸਾਮੀ ਦਾ ਨਾਮ ਹੈ ਜਿਹੜਾ ਵਾਰਡਰ। ਇਸ ਅਸਾਮੀ ਵਿਰੁੱਧ ਕੇਵਲ ਪੁਰਸ਼ ਉਮੀਦਵਾਰ ਹੀ ਅਪਲਾਈ ਕਰ ਸਕਦੇ ਨੇ। ਇਹ ਜਿਹੜੀ ਕੁਆਲੀਫਿਕੇਸ਼ਨ ਹੈ ਦਸ ਪਲੱਸ ਟੂ ਹੋਣੀ ਚਾਹੀਦੀ ਹੈ। ਪੰਜਾਬੀ ਲੈਂਗੁਏਜ ਇਹਦੇ ਵਿੱਚ ਜ਼ਰੂਰੀ ਹੈ। ਫਿਜ਼ੀਕਲ ਮੈਜ਼ਰਮੈਂਟ ਟੈਸਟ ਹੋਏਗਾ ਇਹਦਾ, ਉਹ ਪੰਜ ਫੁੱਟ ਸੱਤ ਇੰਚ ਲੰਬਾਈ ਤੁਹਾਡੀ ਚਾਹੀਦੀ ਹੈ, ਪੰਜ ਫੁੱਟ ਚਾਰ ਇੰਚ ਜੇਕਰ ਤੁਹਾਡੇ ਕੋਲ ਡਿਗਰੀ ਹੈ ਜਾਂ ਗੋਰਖਾ, ਸੌਰੀ, ਡੋਗਰਾ ਐਂਡ ਗੋਰਖਾ ਜਿਹੜੇ ਭਰ ਰਹੇ ਨੇ, ਸੌਰੀ। ਚੈਸਟ ਜਿਹੜੀ ਹੈ ਤੇਤੀ ਇੰਚ ਚਾਹੀਦੀ ਹੈ ਤੇ ਚੌਂਤੀ ਇੰਚ। ਵਿਜ਼ਨ ਜਿਹੜਾ ਆਈ ਦਾ, ਉਹ ਵਿਦਆਊਟ ਚਸ਼ਮੇ ਤੁਹਾਡਾ, ਕਲਰ ਬਲਾਈਂਡ ਨਹੀਂ ਹੋਣਾ ਚਾਹੀਦਾ। ਫਿਜ਼ੀਕਲ ਐਫੀਸ਼ੀਐਂਸੀ ਟੈਸਟ ਜਿਹੜਾ ਸੌ ਮੀਟਰ ਦੌੜ ਹੋਏਗੀ ਤੁਹਾਡੀ ਪੰਦਰਾਂ ਸਕਿੰਟ ਦੇ ਵਿੱਚ, ਇਹਦਾ ਇੱਕ ਚਾਂਸ ਤੁਹਾਨੂੰ ਮਿਲੇਗਾ। ਸ਼ਾਟ ਪੁੱਟ ਜਿਹੜਾ ਸੱਤ ਪੁਆਇੰਟ ਛੱਬੀ ਕੇ ਜੀ, ਸੋਲਾਂ ਪਾਉਂਡ ਦਾ, ਪੰਜ ਪੁਆਇੰਟ ਪੰਜਾਹ ਮੀਟਰ, ਇਹਦੇ ਤਿੰਨ ਚਾਂਸ ਮਿਲਣਗੇ। ਰੱਸੀ ਚੜ੍ਹਨ ਦੇ ਤੁਹਾਨੂੰ ਪੰਦਰਾਂ ਫਿੱਟ ਤੇ ਇਹਦੇ ਵਿੱਚ ਤਿੰਨ ਚਾਂਸ ਤੁਹਾਨੂੰ ਮਿਲਣਗੇ। ਸੌ ਮੀਟਰ ਦੌੜ, ਇਹਦੇ ਤੁਹਾਨੂੰ ਪੰਦਰਾਂ ਸਕਿੰਟ ਇੱਕ ਚਾਂਸ। ਸ਼ਾਟ ਪੁੱਟ ਜਿਹੜਾ ਸਾਢੇ ਪੰਜ ਮੀਟਰ, ਤਿੰਨ ਚਾਂਸ। ਰੱਸੀ ਚੜ੍ਹਨਾ ਜਿਹੜਾ ਪੰਦਰਾਂ ਫਿੱਟ, ਤਿੰਨ ਚਾਂਸ। ਅਤੇ ਹੁਣ ਐਕਸ ਸਰਵਿਸਮੈਨ ਦੀ ਗੱਲ ਕਰਦੇ ਹਾਂ। ਐਕਸ ਸਰਵਿਸਮੈਨ ਸੌ ਮੀਟਰ ਦੌੜ ਜਿਹੜੀ ਹੈ ਸਾਢੇ ਸੱਤ ਸਾਢੇ ਸਤਾਰਾਂ ਸੈਕਿੰਡ ਦੇ ਵਿੱਚ ਪਾਸ ਕਰਨਗੇ ਅਤੇ ਇੱਕ ਚਾਂਸ ਇਹਦਾ ਦਿੱਤਾ ਜਾਏਗਾ। ਸ਼ਾਟ ਪੁੱਟ ਜਿਹੜੀ ਹੈ ਪੰਜ ਮੀਟਰ ਹੋਏਗੀ, ਥ੍ਰੀ ਚਾਂਸ ਇਹਦੇ ਮਿਲਣਗੇ ਤੁਹਾਨੂੰ। ਰੋਪ ਕਲਾਈਮਿੰਗ, ਭਾਵ ਕਿ ਰੱਸੀ ਚੜ੍ਹਨਾ, ਬਾਰਾਂ ਫਿੱਟ, ਇਹਦੇ ਤਿੰਨ ਚਾਂਸ ਮਿਲਣਗੇ। ਹੁਣ ਜਿਹੜੀ ਹੈ ਦੂਜੀ ਅਸਾਮੀ ਹੈ ਮੈਟਰਨ। ਇਸ ਅਸਾਮੀ ਲਈ ਕੇਵਲ ਇਸਤਰੀ ਉਮੀਦਵਾਰ ਹੀ ਅਪਲਾਈ ਕਰ ਸਕਦੇ ਨੇ, ਭਾਵ ਕਿ ਇਹ ਇਸ ਅਸਾਮੀ ਜਿਹੜੀ ਹੈ ਔਰਤਾਂ ਲਈ ਹੈ। ਇਹਦੇ ਵਿੱਚ ਦਸ ਪਲੱਸ ਟੂ ਪੰਜਾਬੀ ਵਿਸ਼ੇ ਨਾਲ ਪਾਸ ਹੋਣੀ ਲਾਜ਼ਮੀ ਹੈ ਅਤੇ ਫਿਜ਼ੀਕਲ ਮੈਜ਼ਰਮੈਂਟ ਜਿਹੜਾ ਟੈਸਟ ਹੋਏਗਾ ਇਹਦਾ, ਪੰਜ ਫੁੱਟ ਤਿੰਨ ਇੰਚ ਜਿਹੜੀ ਲੰਬਾਈ ਅਤੇ weight ਜਿਹੜਾ ਪੰਜਾਹ ਕਿੱਲੋ।
ਅਤੇ ਇਸ ਤੋਂ ਵੱਧ। ਨਾਰਮਲ ਇਨ ਬੋਥ ਆਈਜ਼ ਜਿਹੜਾ ਬਿਨਾਂ ਚਸ਼ਮੇ ਤੋਂ, ਕਲਰ ਬਲਾਈਂਡ ਨਹੀਂ ਹੋਣਾ ਚਾਹੀਦਾ। ਫਿਜ਼ੀਕਲ ਐਫੀਸ਼ੀਐਂਸੀ ਟੈਸਟ ਜਿਹੜਾ ਹੋਏਗਾ ਤੁਹਾਡਾ ਫੀਮੇਲ ਕੈਂਡੀਡੇਟ ਦਾ, ਸੌ ਮੀਟਰ ਦੌੜ ਹੋਏਗੀ ਤੁਹਾਡੀ ਸਾਢੇ ਅਠਾਰਾਂ ਸੈਕਿੰਡ ਦੇ ਵਿੱਚ, ਇੱਕ ਚਾਂਸ ਤੁਹਾਨੂੰ ਮਿਲੇਗਾ। ਸ਼ਾਟ ਪੁੱਟ ਹੋਏਗਾ ਚਾਰ ਮੀਟਰ, ਇਹਦੇ ਤਿੰਨ ਚਾਂਸ ਮਿਲਣਗੇ। ਰੱਸੀ ਚੜ੍ਹਨ ਦੇ ਬਾਰਾਂ ਫਿੱਟ ਦੀ ਰੱਸੀ ਚੜ੍ਹੇਗੀ ਤੇ ਤਿੰਨ ਚਾਂਸ ਦੇ ਤਿੰਨ ਚਾਂਸ ਮਿਲਣਗੇ ਤੁਹਾਨੂੰ। ਐਕਸ ਸਰਵਿਸਮੈਨ ਇਸੇ ਤਰ੍ਹਾਂ ਜੇ ਵੂਮੈਨ ਅਪਲਾਈ ਕਰ ਰਹੀਆਂ ਨੇ ਤਾਂ ਉਹਦੇ ਵਿੱਚ ਸੌ ਮੀਟਰ ਰਨ ਜਿਹੜੀ ਹੈ, ਸੌ ਮੀਟਰ ਦੌੜ ਜਿਹੜੀ ਹੈ ਵੀਹ ਸਕਿੰਟ ਦੇ ਵਿੱਚ, ਇੱਕ ਚਾਂਸ। ਸ਼ਾਟ ਪੁੱਟ ਸਾਢੇ ਤਿੰਨ ਮੀਟਰ, ਤਿੰਨ ਚਾਂਸ। ਰੋਪ ਕਲਾਈਮਿੰਗ ਦਸ ਫੁੱਟ, ਤਿੰਨ ਚਾਂਸ। ਹੁਣ ਦੱਸਦੇ ਹਾਂ ਕੈਟਾਵਾਈਜ਼ ਮੁਤਾਬਕ ਜਿਹੜੀ ਕਿੰਨੇ ਕਿਹੜੀ ਕੈਟਾਗਰੀ ਦੀ ਕਿੰਨੀਆਂ ਅਸਾਮੀਆਂ ਆਈਆਂ ਨੇ। ਈ ਡਬਲਿਊ ਐਸ, ਜਿਹਨੂੰ ਕਿ ਇਕਨੋਮਿਕ ਵੀਕਰ ਸੈਕਸ਼ਨ ਦੇ ਵਿੱਚ ਰੱਖਿਆ ਗਿਆ, ਇਹਦੀ ਸਤਾਰਾਂ ਨੇ, ਜਨਰਲ ਦੀਆਂ ਪਚੱਤਰ ਨੇ ਤੇ ਸ਼ਡਿਊਲ ਕਾਸਟ ਮਜਬੀ ਐਂਡ ਬਾਲਮੀਕੀ ਅਠਾਰਾਂ ਨੇ, ਸ਼ਡਿਊਲ ਕਾਸਟ ਰਾਮਦਾਸੀਆ ਐਂਡ ਅਦਰ ਸਤਾਰਾਂ ਨੇ, ਬੈਕਵਰਡ ਕਲਾਸ ਅਠਾਰਾਂ ਨੇ, ਐਕਸ ਸਰਵਿਸਮੈਨ ਜਨਰਲ ਦੀਆਂ ਤੇਰਾਂ ਨੇ, ਐਕਸ ਸਰਵਿਸਮੈਨ ਐਸਸੀ ਮਜਬੀ ਬਾਲਮੀਕੀ ਦੀ ਚਾਰ ਨੇ, ਐਕਸ ਸਰਵਿਸਮੈਨ ਰਾਮਦਾਸੀਆ ਐਂਡ ਅਦਰ ਦੀਆਂ ਤਿੰਨ ਨੇ, ਐਕਸ ਸਰਵਿਸਮੈਨ ਬੀਸੀ ਦੀਆਂ ਤਿੰਨ ਨੇ, ਸਪੋਰਟਸ ਜਨਰਲ ਦੀਆਂ ਤਿੰਨ ਨੇ, ਸਪੋਰਟਸ ਐਸਸੀ ਐਂਡ ਮਜਬੀ ਬਾਲਮੀਕੀ ਦੀ ਇੱਕ ਹੈ, ਸਪੋਰਟਸ ਐਸਸੀ ਰਾਮਦਾਸੀਆ ਐਂਡ ਅਦਰ ਦੀ ਵੀ ਇੱਕ ਹੈ, ਫਰੀਡਮ ਫਾਈਟਰ ਜਿਹੜੇ ਨੇ ਦੋ ਨੇ। ਟੋਟਲ ਜਿਹੜੀਆਂ ਇੱਕ ਸੌ ਪਚੱਤਰ ਨੇ ਤੇ ਮੈਟਰਨ ਦੀਆਂ ਜਨਰਲ ਦੀਆਂ ਤਿੰਨ ਨੇ ਤੇ ਸ਼ਡਿਊਲ ਕਾਸਟ ਜਿਹੜੀ ਮਜਬੀ ਐਂਡ ਬਾਲਮੀਕੀ ਦੀ ਇੱਕ ਹੈ, ਟੋਟਲ ਇਹਦੀਆਂ ਚਾਰ ਨੇ। ਸੋ ਇਸ ਤੋਂ ਬਾਅਦ ਗੱਲ ਕਰਦੇ ਹਾਂ ਇਹਦੀ ਤਨਖਾਹ ਸਕੇਲ ਦੀ। ਤਨਖਾਹ ਸਕੇਲ ਵਾਰਡਰ ਮੈਟਰਨ ਦਾ ਕੀ ਰਹਿਣ ਵਾਲਾ ਹੈ? ਇੱਥੇ ਮੁੱਢਲੀ ਤਨਖਾਹ ਜਿਹੜੀ ਹੈ ਵਾਰਡਨ ਮੈਟਰਨ ਦੀ ਦਿੱਤੀ ਗਈ ਹੈ, ਉਹ ਹੈ ਉੱਨੀ ਹਜ਼ਾਰ ਨੌ ਸੌ ਰੁਪਏ, ਸਾਰੇ ਭੱਤੇ ਮਿਲਾ ਕੇ ਤੁਹਾਨੂੰ ਦਿੱਤਾ ਜਾਏਗਾ। ਅਤੇ ਇਹਦੀ ਉਮਰ ਸੀਮਾ ਜਿਹੜੀ ਹੈ ਜਨਰਲ ਦੀ ਅਠਾਰਾਂ ਸਾਲ ਤੋਂ ਸਤਾਈ ਸਾਲ ਹੈ, ਸ਼ਡਿਊਲ ਕਾਸਟ ਬੈਕਵਰਡ ਕਲਾਸ ਦੀ ਜਿਹੜੀ ਹੈ ਉਹ ਬੱਤੀ ਸਾਲ ਹੈ। ਐਕਸ ਸਰਵਿਸਮੈਨ ਦੀ ਵੀ ਜਿਹੜੀ ਹੈ ਰੂਲ ਮੁਤਾਬਕ ਛੋਟ ਮਿਲੇਗੀ ਉਹਨਾਂ ਨੂੰ। ਅਤੇ ਫੀਸਾਂ ਜਿਹੜੀਆਂ ਨੇ, ਆਮ ਵਰਗ ਦੀ ਜਨਰਲ ਦੀ ਇੱਕ ਹਜ਼ਾਰ ਰੁਪਏ ਹੈ, ਸੁਤੰਤਰਤਾ ਸੰਗਰਾਮੀ ਭਰ ਰਹੇ ਨੇ, ਖਿਡਾਰੀ ਭਰ ਰਹੇ ਨੇ ਤਾਂ ਇੱਕ ਹਜ਼ਾਰ ਹੈ, ਐਸ ਸੀ ਬੀ ਸੀ ਆਰਥਿਕ ਤੌਰ 'ਤੇ ਕਮਜ਼ੋਰ ਵਰਗ ਭਰ ਰਹੇ ਨੇ ਤਾਂ ਢਾਈ ਸੌ ਰੁਪਏ ਹੈ, ਸਾਬਕਾ ਫੌਜੀ ਅਤੇ ਆਸ਼ਰਿਤ ਦੋ ਸੌ ਰੁਪਏ ਹੈ। ਹੋਰ ਜਿਹੜੀ ਮੁੱਢਲੀ ਜਾਣਕਾਰੀ ਤੁਸੀਂ ਲੈਣੀ ਹੈ ਤਾਂ ਇਹਦੇ ਵੀਡੀਓ ਦੇ ਥੱਲੇ ਤੁਹਾਨੂੰ ਲਿੰਕ ਮਿਲ ਜਾਏਗਾ, ਇਹਦੇ 'ਤੇ ਜਾ ਕੇ ਤੁਸੀਂ ਕਲਿੱਕ ਕਰਕੇ ਜਿਹੜਾ ਪੂਰਾ ਨੋਟੀਫਿਕੇਸ਼ਨ ਪੜ੍ਹ ਸਕੋਗੇ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਹੋਰ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹੋਰ ਇੱਕ ਨਵੀਂ ਨੌਕਰੀ ਤੁਹਾਡੇ ਲਈ ਅਸੀਂ ਲੱਭ ਕੇ ਲੈ ਆ ਸਕੀਏ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਨਾਲ, ਦਿਓ ਇਜਾਜ਼ਤ, ਧੰਨਵਾਦ।